ਜਿਹੜਾ ਵਿਸ਼ਾ ਹੈ ਨਾ, ਉਹ ਥੋੜ੍ਹਾ ਜਿਹਾ ਹਟਵਾਂ ਵਿਸ਼ਾ ਹੈ। ਸਮਾਜ ਦੇ ਨਾਲ ਰਿਲੇਟਿਡ ਵਿਸ਼ਾ ਹੈ, ਬੱਚਿਆਂ ਦੇ ਨਾਲ ਸਾਂਝ ਰੱਖਦਾ ਹੋਇਆ ਵਿਸ਼ਾ ਹੈ, ਮਾਂ-ਬਾਪ ਦੇ ਨਾਲ ਸਾਂਝ ਰੱਖਣ ਵਾਲਾ ਵਿਸ਼ਾ ਹੈ। ਮੇਰਾ ਮਤਲਬ ਇਹ ਹੈ ਕਿ ਬੱਚਿਆਂ ਦੇ ਉੱਤੇ ਧਰਮ ਨੂੰ ਥੋਪਣਾ ਨਹੀਂ ਚਾਹੀਦਾ ਔਰ ਧਰਮ ਨੂੰ ਥੋਪੋ ਨਾ। ਬੱਚਿਆਂ ਨੂੰ ਧਰਮ ਦੇ ਬਾਰੇ ਸਮਝਾਓ। ਮੈਂ ਕਦੇ-ਕਦੇ ਵੇਖਿਆ ਹੈ ਕਿ ਬੱਚੇ ਦੀ ਉਮਰ ਬੜੀ ਛੋਟੀ ਹੁੰਦੀ ਹੈ, ਉਹਨੂੰ ਵੱਡੀ ਸਾਰੀ ਦਸਤਾਰ, ਵੱਡੀ ਸਾਰੀ ਪੱਗ ਬੰਨ੍ਹ ਦਿੰਦੇ ਨੇ। ਅਜੇ ਉਹਦੀਆਂ ਅੱਖਾਂ ਵੀ ਨਹੀਂ ਖੁੱਲ੍ਹੀਆਂ, ਉਮਰ ਬੜੀ ਛੋਟੀ ਹੈ, ਦਸਤਾਰ ਦੇ ਯੋਗ ਵੀ ਨਹੀਂ ਹੋਇਆ, ਪਰ ਆਪਾਂ ਉਹਦੇ ਉੱਤੇ ਥੋਪ ਰਹੇ ਹਾਂ। ਜਿਹੜੀ ਚੀਜ਼ ਬੱਚਿਆਂ ਦੇ ਉੱਤੇ ਥੋਪੋਗੇ, ਉਹ ਚੀਜ਼ ਸਿਰ ਦਾ ਵਜ਼ਨ ਬਣ ਜਾਂਦੀ ਹੈ। ਤੇ ਜਿਹੜੀ ਚੀਜ਼ ਸਿਰ ਦਾ ਬੋਝ ਬਣ ਜਾਏ, ਉਹਨੂੰ ਵੱਡਾ ਹੋਵੇ, ਛੋਟਾ ਹੋਵੇ, ਜਵਾਨ ਹੋਵੇ, ਬਿਰਧ ਹੋਵੇ, ਬੱਚਾ ਹੋਵੇ, ਉਹ ਬੋਝ ਨੂੰ ਸਿਰ ਤੋਂ ਲਾਹ ਕੇ ਸੁੱਟਣ ਦਾ ਯਤਨ ਕਰੇਗਾ। ਅਗਰ ਤੁਸੀਂ ਸੱਚਮੁੱਚ ਬੱਚਿਆਂ ਨੂੰ ਧਰਮੀ ਬਣਾਉਣਾ ਚਾਹੁੰਦੇ ਹੋ, ਅਗਰ ਤੁਸੀਂ ਸੱਚਮੁੱਚ ਬੱਚਿਆਂ ਨੂੰ ਚੰਗੇ ਇਨਸਾਨ ਬਣਾਉਣਾ ਚਾਹੁੰਦੇ ਹੋ ਕਿ ਉਹ ਆਪਣੇ, ਆਪਣੇ ਪਰਿਵਾਰ ਦੇ, ਆਪਣੀ ਕੌਮ ਦੇ, ਆਪਣੇ ਦੇਸ਼ ਦੇ, ਮਨੁੱਖਤਾ ਦੇ ਤਮਾਮ ਫਰਜ਼ਾਂ ਨੂੰ ਪਛਾਣਦਾ ਹੋਇਆ ਫਰਜ਼ ਪੂਰੇ ਕਰੇ, ਤੇ ਫਿਰ ਕਦੇ ਵੀ ਉਹਦੇ ਉੱਤੇ ਥੋਪੋ ਨਾ, ਭਾਵੇਂ ਹਿੰਦੂ ਧਰਮ ਹੈ, ਈਸਾਈ ਹੈ, ਬੋਧੀ ਹੈ, ਜੈਨੀ ਹੈ, ਇਸਲਾਮ ਹੈ ਜਾਂ ਸਿੱਖ ਹੈ। ਕੋਈ ਲੋੜ ਨਹੀਂ ਛੋਟੇ ਬੱਚੇ ਨੂੰ ਗਾਤਰੇ ਕਿਰਪਾਨ ਪਾਉਣ ਦੀ, ਸਿਰ ਤੇ ਦਸਤਾਰ ਬੰਨ੍ਹਣ ਦੀ, ਖਿੱਚ ਖਿੱਚ ਕੇ ਉਹਨੂੰ ਸੱਜੇ ਖੱਬੇ ਲਿਜਾਣ ਦੀ। ਖੈਰ, ਮੈਂ ਗੱਲ ਇਹ ਕਰ ਰਿਹਾ ਵੀ ਬੱਚਿਆਂ ਦੇ ਉੱਤੇ ਕੋਈ ਵੀ ਗੱਲ ਥੋਪੋ ਨਾ, ਨਾ ਕੜਾ, ਨਾ ਕਿਰਪਾਨ, ਨਾ ਜਨੇਊ, ਨਾ ਦੂਜਾ, ਨਾ ਤੀਜਾ। ਫਿਰ ਕਰੀਏ ਕੀ? ਬੱਚਿਆਂ ਦਾ ਇੱਕ ਲੇਬਲ ਬਣਨ ਦਿਓ, ਬੱਚਿਆਂ ਦਾ ਬੌਧਿਕ ਵਿਕਾਸ ਹੋਣ ਦਿਓ। ਬੌਧਿਕ ਵਿਕਾਸ ਇਸ ਤਰ੍ਹਾਂ ਹੈ ਜਿਵੇਂ ਇੱਕ ਚੱਲਦੀ ਹੋਈ ਨਦੀ ਦਾ, ਸਵੱਛ ਝਰਨੇ ਦਾ ਪਾਣੀ ਹੋਵੇ, ਤੇ ਜਦੋਂ ਤੁਸੀਂ ਬੱਚਿਆਂ ਦੇ ਉੱਤੇ ਥੋਪ ਦਿੰਦੇ ਹੋ ਨਾ, ਤੇ ਥੋਪਿਆ ਹੋਇਆ ਉਹਨਾਂ ਦਾ ਉਹ ਜਿਹੜੀ ਚੀਜ਼, ਉਹ ਜਿਹੜਾ ਗਿਆਨ ਇਸ ਤਰ੍ਹਾਂ ਹੋ ਨਿਬੜਦਾ ਹੈ ਜਿਵੇਂ ਇੱਕ ਤਲਾਬ ਦੇ ਅੰਦਰ ਰੁਕਿਆ ਹੋਇਆ ਪਾਣੀ, ਜਿਸ ਪਾਣੀ ਦੇ ਅੰਦਰ ਕਾਈ ਪੈਦਾ ਹੋਵੇਗੀ, ਜਾਲਾ ਪੈਦਾ ਹੋਵੇਗਾ, ਕੀੜੇ ਮਕੌੜੇ ਪੈਦਾ ਹੋਣਗੇ, ਨਾ ਪੀਣ ਦੇ ਯੋਗ, ਨਾ ਨਹਾਉਣ ਦੇ ਯੋਗ, ਨਾ ਕੱਪੜੇ ਧੋਣ ਦੇ ਯੋਗ, ਜਿਹੜਾ ਪਾਣੀ ਗੰਦਾ ਹੋ ਚੁੱਕਾ ਹੈ। ਚੱਲਦਾ ਹੋਇਆ ਪਾਣੀ, ਸਵੱਛ ਪਾਣੀ। ਇਸ ਤਰ੍ਹਾਂ ਹੀ ਬੱਚਾ ਬੌਧਿਕ ਵਿਕਾਸ ਕਰਦਾ ਰਹੇ, ਦਿਨ ਰਾਤ ਪੜ੍ਹਦਾ ਰਹੇ, ਅੱਗੇ ਅੱਗੇ ਚੱਲਦਾ ਰਹੇ, ਸਮਝਦਾਰੀ ਰੱਖਦਾ ਰਹੇ, ਉਹਦਾ ਗਿਆਨ ਚੱਲ ਰਿਹਾ ਹੈ, ਗਿਆਨ ਵੱਧ ਰਿਹਾ ਹੈ। ਉਹਨੂੰ ਕਹਿੰਦੇ ਨੇ ਨਦੀ ਦਾ ਪਾਣੀ, ਉਹਨੂੰ ਕਹਿੰਦੇ ਨੇ ਝਰਨੇ ਦਾ ਪਾਣੀ। ਦੂਜੀ ਗੱਲ, ਖਾਸ ਨੁਕਤਾ ਇਹ ਨੋਟ ਕਰਿਓ, ਆਮ ਜ਼ੁਬਾਨ ਤੋਂ ਨਿਕਲੀ ਹੋਈ ਗੱਲ ਕੋਈ ਅਸਰ ਨਹੀਂ ਰੱਖਦੀ। ਲੋਕੀ ਕਰਦੇ ਨੇ, ਸਿਆਣੀਆਂ ਸਿਆਣੀਆਂ ਗੱਲਾਂ ਕਰਦੇ ਨੇ, ਬਹੁਤ ਹੀ ਚੰਗੀਆਂ ਸੂਝਵਾਨ ਸਿਆਣੀਆਂ ਗੱਲਾਂ ਆਮ ਲੋਕ ਕਰ ਜਾਂਦੇ ਨੇ, ਪਰ ਉਹਦੀ ਗੱਲ ਦਾ ਕੋਈ ਅਸਰ ਨਹੀਂ ਹੁੰਦਾ। ਕਿਉਂ? ਉਹਦਾ ਲੇਬਲ ਨਹੀਂ ਹੁੰਦਾ। ਤੇ ਜਿਹਦਾ ਲੇਬਲ ਹੁੰਦਾ ਹੈ, ਕੋਈ ਮੰਨ ਲਓ IPS ਹੋਵੇ, IAS ਹੋਵੇ, ਜੱਜ ਹੋਵੇ, ਵਕੀਲ ਹੋਵੇ, ਮੰਤਰੀ ਹੋਵੇ, ਮਿਨਿਸਟਰ ਹੋਵੇ, ਪ੍ਰਾਈਮ ਮਿਨਿਸਟਰ ਹੋਵੇ, ਜਾਂ ਕੋਈ ਟੌਪ ਲੈਵਲ ਦਾ ਖਿਡਾਰੀ ਹੋਵੇ, ਦੌੜਾਕ ਹੋਵੇ, ਉਹਦੀ ਜ਼ੁਬਾਨ ਤੋਂ ਨਿਕਲੀ ਹੋਈ ਗੱਲ ਅਸਰ ਰੱਖਦੀ ਹੈ। ਪਤਾ ਕਿਉਂ? ਉਹਦਾ ਇੱਕ ਲੇਬਲ ਹੈ। ਬੱਚਿਆਂ ਦਾ ਨਾ ਲੇਬਲ ਸੈੱਟ ਕਰੋ, ਬੱਚਿਆਂ ਦਾ ਲੇਬਲ ਬਣਨ ਦਿਓ, ਬੱਚਿਆਂ ਦਾ ਲੇਬਲ ਬਣਾਓ, ਉਹਦੇ ਅੰਦਰ ਯੋਗਦਾਨ ਪਾਓ। ਜਿਸ ਦਿਨ ਤੁਹਾਡੇ ਬੱਚਿਆਂ ਦਾ ਇੱਕ ਯੋਗ ਲੇਬਲ ਬਣਿਆ, ਉਹ ਕਿਸੇ ਅਹੁਦੇ ਤੇ ਪਹੁੰਚੇ, ਉੱਚੇ ਅਹੁਦੇ ਤੇ ਪਹੁੰਚੇ, ਉੱਚੇ ਮਰਾਤਬੇ ਤੇ ਪਹੁੰਚੇ, ਉਹ ਚਿਹਰਾ ਹੈ ਨਾ ਜਿਹੜਾ ਬੱਚਿਆਂ ਦਾ, ਵਰਲਡ ਫੇਮਸ ਬਣ ਜਾਏਗਾ। ਤੇ ਜਿਹੜਾ ਵਰਲਡ ਫੇਮਸ ਚਿਹਰਾ ਹੈ, ਉਹਦੀ ਜ਼ੁਬਾਨ ਚੋਂ ਜਦੋਂ ਕੋਈ ਗੱਲ ਨਿਕਲਦੀ ਹੈ ਨਾ, ਉਹ ਅਖਬਾਰਾਂ ਦੀ ਸੁਰਖੀ ਬਣ ਜਾਂਦੀ ਹੈ, ਰੇਡੀਓ ਟੀਵੀ ਦੀ ਬ੍ਰੇਕਿੰਗ ਨਿਊਜ਼ ਬਣ ਜਾਂਦੀ ਹੈ, ਔਰ ਮਲਟੀਮੀਡੀਆ ਤੇ ਵੀ ਲੋਕੀ ਉਹਨੂੰ ਸ਼ੇਅਰ ਕਰਦੇ ਨੇ, ਦੱਬ ਕੇ ਕਰਦੇ ਨੇ, ਖਲੋ ਖਲੋ ਕੇ ਪੜ੍ਹਦੇ ਨੇ, ਸੁਣਦੇ ਨੇ ਕਿ ਫਲਾਣੇ ਬੰਦੇ ਨੇ ਅੱਜ ਆਹ ਗੱਲ ਬੋਲੀ। ਬੇਸ਼ੱਕ ਉਹ ਬੰਦਾ ਉਹ ਜਿਹੜੀ ਗੱਲ ਬੋਲ ਰਿਹਾ ਹੈ ਉਹਦੇ ਯੋਗ ਵੀ ਨਾ ਹੋਵੇ, ਪਰ ਉਹਦਾ ਇੱਕ ਲੇਬਲ ਬਣ ਗਿਆ। ਲੇਬਲ ਵਾਲੇ ਦੀ ਜ਼ੁਬਾਨੋਂ ਨਿਕਲੀ ਹੋਈ ਗੱਲ ਅਸਰ ਰੱਖਦੀ ਹੈ। 1000 ਪ੍ਰਚਾਰਕਾਂ ਨਾਲੋਂ ਅੱਗੇ ਉਹਦੀ ਗੱਲ ਦਾ ਅਸਰ ਹੁੰਦਾ ਹੈ ਜਿਹਦਾ ਇੱਕ ਲੇਬਲ ਬਣ ਗਿਆ। ਬੱਚਿਆਂ ਦਾ ਲੇਬਲ ਬਣਾਓ, ਮੈਂ ਦੁਬਾਰਾ ਕਹਿ ਰਿਹਾ, ਉਹਨਾਂ ਨੂੰ ਪੜ੍ਹਾਓ, ਉਹਨਾਂ ਨੂੰ ਉਹਨਾਂ ਦੀ ਉਮਰ ਦੇ ਅਕੋਰਡਿੰਗ ਸਮਝਾਓ, ਉਮਰ ਦੇ ਅਕੋਰਡਿੰਗ ਉਹਨਾਂ ਦੇ ਹੱਥਾਂ ਦੇ ਅੰਦਰ ਚੰਗਾ ਸਾਹਿਤ ਦਿਓ, ਤੇ ਚੰਗਾ ਸਾਹਿਤ ਵੀ ਉਹਦੇ ਉੱਤੇ ਥੋਪੋ ਨਾ, ਗੁਰਦੁਆਰਾ ਮੰਦਰ ਉਹਦੇ ਉੱਤੇ ਥੋਪੋ ਨਾ, ਕਿਰਪਾਨ ਜਨੇਊ ਉਹਦੇ ਉੱਤੇ ਥੋਪੋ ਨਾ, ਉਹਨੂੰ ਸਮਝਾਓ। ਜੇ ਉਹਦੀ ਸਮਝ ਵਿੱਚ ਆ ਜਾਏ, ਆਉਣ ਵਾਲੇ ਕੱਲ੍ਹ ਨੂੰ ਉਹ ਚੰਗਾ ਇਨਸਾਨ ਬਣ ਜਾਏਗਾ। ਚੰਗਾ ਇਨਸਾਨ ਹੀ ਚੰਗਾ ਧਰਮੀ ਹੋ ਨਿਬੜੇਗਾ, ਦੂਸਰਾ ਨਹੀਂ। ਜੇ ਉਹ ਚੰਗਾ ਇਨਸਾਨ ਨਾ ਬਣਿਆ ਤੇ ਤੁਸੀਂ ਉਹਨੂੰ ਆਪਣੇ ਧਰਮ ਦੇ ਅਕੋਰਡਿੰਗ ਉੱਦਾਂ ਦਾ ਪਹਿਰਾਵਾ ਦੇ ਦਿੱਤਾ, ਕਿਰਪਾਨ ਇੱਕ ਦੀ ਜਗ੍ਹਾ ਦੋ ਪਾ ਲਵੇ, ਜਨੇਊ ਪਾ ਲਵੇ, ਸੁੰਨਤ ਕਰਾ ਲਵੇ, ਤਿਲਕ ਲਾ ਲਵੇ, ਪੱਗ ਬੰਨ੍ਹ ਲਵੇ, ਕੁਛ ਵੀ ਕਰ ਲਵੇ, ਪਰ ਉਹ ਪਾਇਆ ਹੋਇਆ ਪਹਿਰਾਵਾ ਵੀ ਬਦਨਾਮ ਕਰੇਗਾ, ਗੁੰਡਾਗਰਦੀ ਕਰੇਗਾ, ਧੋਖਾਧੜੀ ਕਰੇਗਾ, ਮਾਰ ਕੁਟਾਈ ਕਰੇਗਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾਮ ਪਤਾ ਕੀ ਦੇਗਾ? ਮੈਂ ਧਰਮ ਦਾ ਕਰਮ ਕਰ ਰਿਹਾ, ਮੈਂ ਧਰਮ ਦੇ ਨਾਂ ਦੇ ਹੇਠਾਂ ਕੰਮ ਕਰ ਰਿਹਾ, ਜਦ ਕਿ ਉਹ ਧਰਮ ਦਾ ਕਰਮ ਨਹੀਂ ਹੋਏਗਾ। ਇਸ ਕਰਕੇ ਬੱਚਿਆਂ ਨੂੰ ਸਮਝਾਓ ਤੇ ਬੱਚਿਆਂ ਦਾ ਲੇਬਲ ਬਣਨ ਦਿਓ। ਗਲੀ ਵਿੱਚ, ਮੁਹੱਲੇ ਵਿੱਚ, ਕੰਪਨੀ ਵਿੱਚ, ਰਿਸ਼ਤੇਦਾਰਾਂ ਵਿੱਚ, ਮਿੱਤਰਾਂ ਵਿੱਚ, ਦੋਸਤਾਂ ਵਿੱਚ ਤੁਹਾਡਾ ਲੇਬਲ ਹੋਵੇ, ਤੁਹਾਡੀ ਗੱਲ ਨੂੰ ਤਵੱਜੋ ਦੇ ਕੇ ਸੁਣਿਆ ਜਾਂਦਾ ਹੈ। ਤੁਹਾਡਾ ਲੇਬਲ ਨਾ ਹੋਵੇ, ਭਾਵੇਂ ਰਿਸ਼ਤੇਦਾਰਾਂ ਦੀ ਮਹਿਫਲ ਹੈ, ਸੱਜਣਾ ਮਿੱਤਰਾਂ ਦਾ ਘੇਰਾ ਹੈ, ਜਾਂ ਜਿੱਥੇ ਜੌਬ ਕਰਦੇ ਹੋ, ਕੰਪਨੀ ਹੈ, ਉਹ ਫੈਕਟਰੀ ਹੈ, ਉਹ ਪੰਚਾਇਤ ਹੈ, ਉਹ ਪਿੰਡ ਹੈ, ਉਹ ਸ਼ਹਿਰ ਹੈ, ਤੁਹਾਡੀ ਗੱਲ ਨੂੰ ਕੋਈ ਤਵੱਜੋ ਨਹੀਂ ਦਿੰਦਾ, ਕੋਈ ਤੁਹਾਡੀ ਗੱਲ ਨੂੰ ਸੁਣਦਾ ਨਹੀਂ।
ਆਮ ਬੰਦੇ ਨੂੰ ਤੇ ਝਿੜਕ ਦੇ ਕੇ ਚੁੱਪ ਕਰਾ ਦਿੱਤਾ ਜਾਂਦਾ ਹੈ, ਭਾਵੇਂ ਉਹਦੀ ਗੱਲ ਵਜ਼ਨਦਾਰ ਹੋਵੇ, ਪਰ ਜਿਹਦਾ ਲੇਵਲ ਹੈ ਉਹਦੀ ਗੱਲ ਨੂੰ ਕੰਨ ਚੁੱਕ ਕੇ ਸੁਣਿਆ ਜਾਂਦਾ ਹੈ। ਤੋ ਬੱਚਿਆਂ ਦਾ ਲੇਵਲ ਬਣਾਓ। ਦੁਬਾਰਾ ਕਹਿ ਰਿਹਾ, ਬੱਚਿਆਂ ਦੇ ਉੱਤੇ ਧਰਮ ਨੂੰ ਥੋਪੋ ਨਾ। ਥੋਪੀ ਹੋਈ ਚੀਜ਼ ਵਜ਼ਨ ਬਣ ਜਾਂਦੀ, ਵਜ਼ਨ ਸਿਰ ਦੇ ਉੱਤੇ ਚੰਗਾ ਨਹੀਂ ਲੱਗਦਾ। ਫਿਰ ਸਹਿਜੇ ਸਹਿਜੇ ਉਹ ਬੱਚਾ ਵਜ਼ਨ ਨੂੰ ਲਾਹ ਕੇ ਉਹਦੇ ਤੋਂ ਸੁਰਖਰੂ ਹੋਣ ਦਾ ਯਤਨ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ